ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਬਖਸ਼ੇ ਹੋਏ ਬਵੰਜਾ ਹੁਕਮਾਂ ਦੀ ਲੜੀਵਾਰ ਆਪ ਜੀ ਵਿਚਾਰ ਸਰਵਣ ਕਰ ਰਹੇ ਹੋ। ਕੱਲ੍ਹ ਉਨਤਾਲੀ ਨੰਬਰ ਦੇ ਬਚਨ ਦੀ ਆਪਾਂ ਵਿਚਾਰ ਸਾਂਝੀ ਕੀਤੀ ਸੀ। ਸਤਿਗੁਰੂ ਕਿਰਪਾ ਕਰ ਰਹੇ ਸਨ, ਸਭ ਕਾਰਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਤੇ ਗੁਰਬਾਣੀ ਅਨੁਸਾਰ ਕਰਨੇ। ਚਾਲੀਵਾਂ ਹੁਕਮ ਹੈ, ਚੁਗਲੀ ਕਰਕੇ ਕਿਸੇ ਦਾ ਕੰਮ ਨਹੀਂ ਵਿਗਾੜਨਾ। ਇਹ ਜਿਹੜੀਆਂ ਬਿਮਾਰੀਆਂ ਹਨ, ਨਿੰਦਾ ਜਾਂ ਚੁਗਲੀ, ਜਿਹਨੂੰ ਆਪਾਂ ਪੰਜਾਬੀ ਵਿੱਚ ਕਹਿੰਦੇ ਹਾਂ ਭਾਨੀ ਮਾਰਨੀ, ਇਹ ਸਾਰੀ ਹੀ ਈਰਖਾ ਦਵੈਸ਼ ਤੋਂ ਪੈਦਾ ਹੁੰਦੀਆਂ ਹਨ। ਚੁਗਲੀ ਕਰਨੀ ਅਤੇ ਸੁਣਨੀ, ਕਿਉਂਕਿ ਇਹ ਸਾਨੂੰ ਸਤਿਗੁਰੂ ਉਪਦੇਸ਼ ਕਰਦੇ ਆ। ਕੰਨ ਕਾਹਦੇ ਵਾਸਤੇ ਦਿੱਤੇ? ਇਹ ਸਰਬਣੋ ਮੇਰਿਓ ਸਾਚੈ ਸੁਣਨੇ ਨੂੰ ਪਠਾਏ, ਸਾਚੇ ਸੁਣਨੇ ਨੂੰ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ। ਕਿਸੇ ਦਾ ਕਾਰਜ ਹੋ ਰਿਹਾ ਹੈ, ਆਮ ਕਰਕੇ ਕੀ ਹੁੰਦਾ, ਜਿਸ ਵੇਲੇ ਕਿਸੇ ਦਾ ਕੋਈ ਬੱਚੇ ਬੱਚੀ ਦਾ ਰਿਸ਼ਤਾ ਹੁੰਦਾ ਹੈ ਤੇ ਉਹ ਇਹਨੂੰ ਕਹਿੰਦੇ ਆਪਾਂ ਪੰਜਾਬੀ 'ਚ ਕਹਿ ਦਿੰਦੇ ਭਾਨੀ ਮਾਰ ਦਿੱਤੀ, ਚੁਗਲੀ ਕਰ ਦਿੱਤੀ। ਚੁਗਲੀ ਪੈਦਾ ਹੁੰਦੀ ਈਰਖਾ ਤੋਂ, ਦਵੈਸ਼ ਭਾਵਨਾ ਤੋਂ ਪੈਦਾ ਹੁੰਦੀ।
ਸਤਿਗੁਰ ਨੇ ਇਸ ਚੀਜ਼ ਤੋਂ ਸਿੱਖ ਨੂੰ ਵਰਜਿਆ ਹੈ। ਜੋ ਸੱਚ ਹੈ, ਜੋ ਝੂਠ ਹੈ, ਕਿਉਂਕਿ ਥੋੜ੍ਹੇ ਸਮੇਂ ਵਾਸਤੇ ਮਨੁੱਖ ਨੂੰ ਬੁਰਾ ਲੱਗਦਾ ਹੈ, ਪਰ ਸੱਚ ਦਾ ਫਾਇਦਾ ਬਹੁਤ ਹੈ, ਉਹਦਾ ਨੁਕਸਾਨ ਨਹੀਂ ਹੈ।
ਸਤਨਾਮ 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 ਜੀ, ਵਾਹਿਗੁਰੂ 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 ਜੀ।